ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਪਿਛਲੇ 1 ਸਾਲ 10 ਦਿਨਾਂ ਤੋਂ ਜੋ ਮੋਰਚਾ ਸ਼ੰਭੂ, ਖਨੌਰੀ, ਰਤਨਪੁਰਾ, ਰਾਜਸਥਾਨ ਦੇ ਵਿੱਚ ਚੱਲ ਰਿਹਾ ਵਾ, ਜਿਹਦੇ ਵਿੱਚ ਬਹੁਤ ਲਾਹ ਤੇ ਚੜ੍ਹਾਅ ਆਏ ਆ, ਬਹੁਤ ਵੱਡੀਆਂ ਜਿਹੜੀਆਂ ਕੁਰਬਾਨੀਆਂ ਹੋਈਆਂ ਵਾ। ਸ਼ੁਭਕਰਨ ਸਿੰਘ ਨੇ ਆਪਣੀ ਛਾਤੀ ਦੇ ਵਿੱਚ ਜਿਹੜੀ ਆ ਗੋਲੀ ਝੱਲੀ ਆ ਹਕੂਮਤ ਦੀ, ਔਰ ਪੂਰੇ ਦੇਸ਼ ਦੀ ਇਹ ਲੜਾਈ ਆ, ਔਰ ਇਹ ਮੰਨੀਆਂ ਹੋਈਆਂ ਮੰਗਾਂ ਦੇ ਉੱਪਰ, ਉਹਦੇ ਨਾਲ ਜਿਹੜੀਆਂ ਸਾਡੀਆਂ 12 ਮੰਗਾਂ ਵਾ, ਕੁਝ ਮੰਗਾਂ ਜਿਹੜੀਆਂ ਵਾ ਉਹ ਮੰਨੀਆਂ ਹੋਈਆਂ ਮੋਦੀ ਹਕੂਮਤ ਨੇ, ਪਰ ਉਹਨਾਂ ਤੋਂ ਮੁੱਕਰ ਗਿਆ, ਹਾਕਮ ਮੁੱਕਰ ਜਾਂਦੇ ਹੁੰਦੇ ਆ। ਪਰ ਅਸੀਂ ਲੰਬੇ ਸਮੇਂ ਤੋਂ ਜਿਹੜਾ ਉਹ ਲੜਾਈ ਲੜ ਰਹੇ ਆ, ਉਸੇ ਤਹਿਤ ਜਿਹੜੀਆਂ ਉਹ ਮੀਟਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਸਰਕਾਰ ਦੇ ਨਾਲ, ਕਿਉਂਕਿ ਟੇਬਲ ਤੇ ਗੱਲ ਜਿਹੜੀ ਉਹ ਨਿਬੜਦੀ ਆ। ਔਰ ਅੱਜ ਜੋ ਬਿਆਨ ਅੱਜ ਚੱਲ ਰਿਹਾ ਵਾ ਟੀਵੀ ਤੇ ਵੀ, ਸੋਸ਼ਲ ਮੀਡੀਆ ਤੇ ਵੀ, ਪ੍ਰਿੰਟ ਮੀਡੀਆ ਤੇ ਵੀ, ਵੀ ਬਲਵੀਰ ਸਿੰਘ ਰਾਜੇਵਾਲ ਜੋ ਬਹੁਤ ਵੱਡੇ ਕਿਸਾਨ ਆਗੂ ਰਹੇ ਆ 2020 ਤੇ 21 ਦੇ ਅੰਦੋਲਨ ਦੇ, ਉਹਨਾਂ ਨੇ ਇਹ ਗੱਲ ਆਖੀ ਆ ਵੀ ਜੋ ਦੋਵੇਂ ਫੋਰਮ ਲੜ ਰਹੇ ਆ, ਉਹਨਾਂ ਨੇ ਐਮਐਸਪੀ ਦੀ ਕੋਈ 25-30% ਜਿਹੜੀ ਆ, ਉਹਨਾਂ ਕਿਹਾ ਤੁਸੀਂ ਖਰੀਦ ਕਰ ਲਓ, ਦੂਜੀ ਆਪੇ ਹੋ ਜੂਗੀ। ਉਹ ਬਿਲਕੁਲ ਬਿਨਾਂ ਤੱਥਾਂ ਤੋਂ ਗੱਲ ਕਰ ਰਹੇ ਆ। ਅਸੀਂ ਐਮਐਸਪੀ 23 ਫਸਲਾਂ ਦੇ ਉੱਪਰ ਦਾਣਾ ਦਾਣਾ ਸਰਕਾਰ ਚੁੱਕੇ, ਇਹਦੀ ਗਰੰਟੀ ਦਾ ਕਾਨੂੰਨ ਬਣਾਵੇ, ਜਿਹੜਾ ਇਹ ਤੋਂ ਥੱਲੇ ਫਸਲ ਖਰੀਦੇ ਉੱਤੇ ਕਾਰਵਾਈ ਹੋਵੇ। ਇਹ ਲੜਾਈ ਲੜ ਰਹੇ ਆ, ਕੋਈ ਪੋਲਾ ਪਤਲਾ ਫੈਸਲਾ ਕਰਨ ਵਾਲੇ ਅਸੀਂ ਨਹੀਂ ਹੈਗੇ। ਅਸੀਂ ਤਾਂ ਆਰ ਪਾਰ ਦੀ ਲੜਾਈ ਲੜਾਂਗੇ, ਸਾਡੀ ਜ਼ਿੰਦਗੀ ਤੇ ਮੌਤ ਦੀ ਲੜਾਈ ਆ। ਤੁਸੀਂ ਇਹ ਗੱਲ ਬਿਨਾਂ ਤੱਥਾਂ ਤੋਂ ਕਹਿਤੀ। ਅਸੀਂ ਕਹਿਣਾ ਚਾਹੁੰਦੇ ਹਾਂ, ਚਾਹੇ ਤਾਂ ਉਹ ਤੱਥ ਜਿੱਥੇ ਉਹ ਲਿਖਿਆ ਵਾ ਜਾਂ ਜਿੱਥੇ ਉਹ ਬੋਲੇ ਆ, ਉਹ ਸਾਰੀ ਸਾਫ਼ ਕਰੋ, ਨਹੀਂ ਤੇ ਬਲਵੀਰ ਸਿੰਘ ਜੀ ਲੋਕਾਂ ਕੋਲੋਂ ਮਾਫੀ ਮੰਗੋ। ਤੁਸੀਂ ਅੱਜ ਅੰਦੋਲਨ ਨੂੰ ਫੇਰ ਢਾਹ ਲਾਈ ਜੋ। ਤੁਸੀਂ ਕਹਿੰਦੇ ਅਸੀਂ ਇਹ ਤੋਂ ਵੀ ਵੱਡਾ ਅੰਦੋਲਨ ਕਰਾਂਗੇ, ਕਰਨਾ ਕਦੋਂ ਆ? ਆਓ ਹਾਂ, ਆਉਂਦੇ ਕਿਉਂ ਨਹੀਂ ਗੇ? ਤੁਸੀਂ ਕਹਿੰਦੇ 25 ਸਾਲ ਅੰਦੋਲਨ ਨਹੀਂ ਬੰਦੇ ਹੁੰਦੇ, 30 ਸਾਲ ਨਹੀਂ ਬੰਦੇ ਹੁੰਦੇ। ਅੱਜ ਤਾਂ ਅੰਦੋਲਨ ਵੀ ਖੜਾ ਕਰਤਾ, ਲੜਾਈ ਵੀ ਪਿਛਲੇ 1 ਸਾਲ ਤੋਂ 10 ਦਿਨ ਹੋ ਗਏ ਚੱਲਦੀ ਨੂੰ। ਘਰ ਘਰ ਦੇ ਵਿੱਚ ਜਿਹੜੀ ਇਹ ਮੰਗਾਂ ਨੂੰ ਲੈ ਕੇ ਲੜ ਰਹੇ ਹੋ, ਮੰਗਾਂ ਘਰ ਘਰ ਤੱਕ ਪਹੁੰਚਾ ਦੇਣੀਆਂ ਕੋਈ ਛੋਟੀ ਗੱਲ ਆ? ਇਸ ਕਰਕੇ ਬਲਵੀਰ ਸਿੰਘ ਜੀ ਰਾਜੇਵਾਲ ਜੀ, ਆ ਬਿਲਕੁਲ ਅੱਜ ਤੁਸੀਂ ਸਰਕਾਰ ਦੇ ਹੱਕ ਦੇ ਵਿੱਚ ਭੁਗਤੇ ਜੋ, ਲੋਕਾਂ ਦੇ ਵਿੱਚ ਭਰਮ ਫੈਲਾਉਣਾ ਚਾਹੁੰਦੇ ਜੋ ਵੀ ਜੋ ਆਗੂ ਅਗਲੇ ਬੰਨੇ ਲੜ ਰਹੇ ਉਹ ਆਹ ਕੰਮ ਕਰ ਰਹੇ, ਬਿਲਕੁਲ ਗਲਤ ਆ। ਐਮਐਸਪੀ ਦੇ ਖਰੀਦ ਦੇ ਜਿਹੜੇ 23 ਫਸਲਾਂ ਤੇ ਆ, ਉਹਦਾ ਕਾਨੂੰਨ ਤੇ ਦਾਣਾ ਦਾਣਾ ਚੁੱਕਣ ਦੀ ਸਰਕਾਰ ਜਿਹੜੀ ਉਹ ਗਰੰਟੀ ਦੇਵੇ, ਇਹ ਤੋਂ ਘੱਟ ਕੋਈ ਫੈਸਲਾ ਨਹੀਂ ਕਰਾਂਗੇ। ਇਸ ਕਰਕੇ ਇਹੋ ਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰੇ ਬਲਵੀਰ ਸਿੰਘ ਜੀ ਰਾਜੇਵਾਲ। ਅੱਜ ਦਾ ਬਿਆਨ ਤੁਹਾਡਾ ਸਰਕਾਰ ਦੇ ਹੱਕ ਦੇ ਵਿੱਚ ਭੁਗਤ ਰਿਹਾ, ਲੋਕਾਂ ਦੇ ਵਿੱਚ ਵਹਿਮ ਪਾ ਰਿਹਾ ਜੋ। ਇਸ ਕਰਕੇ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।